ਦੂਰ ਦੂਰ ਤੱਕ ਜਦੋਂ ਕਿਸੇ ਗੱਭਰੂ ਦੇ ਮੁੱਛ ਫੁੱਟਦੀ ਆ ਨਾ, ਤਾਂ ਉਹਦੀ ਮਾਂ ਕਹਿੰਦੀ ਆ, ਜਾ ਪੁੱਤ ਸ਼ਰਨੇ ਤੋਂ ਕੁੰਡੀਆਂ ਕਰਾਇਆ। ਸ਼ਰਨੇ ਦੇ ਕੋਲ ਪੂਰੇ ਪੰਜਾਬ ਤੋਂ ਲੋਕ ਆਉਂਦੇ, ਤੁਸੀਂ ਦੇਖ ਸਕਦੇ ਹੋ ਪੂਰੀ ਲਾਈਨ ਭਰੀ ਪਈ ਹੈ, ਜਿੱਥੋਂ ਤੱਕ ਦੇਖੋਗੇ ਪੂਰਾ ਮੇਲਾ ਲੱਗਿਆ ਪਿਆ, ਪੂਰੇ ਜਚੇ ਪਏ ਆ ਬੰਦੇ, ਸਾਰਿਆਂ ਨੇ ਮੁੱਛਾਂ, ਕਿਸੇ ਨੇ ਮੁੱਛਾਂ ਬਣਵਾਉਣੀਆਂ ਨੇ ਤੇ ਕਿਸੇ ਨੇ ਦਾੜੀ ਕਰਲੀ ਕਰਾਉਣੀ ਆ। ਬਾਈ ਜੀ, ਮੁੱਛਾਂ ਬੜੀਆਂ ਕੈਮ ਲੱਗ ਰਹੀਆਂ ਨੇ, ਲੁੱਕ ਬੜੀ ਕੈਮ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮਿਰਜ਼ਾ।
ਕਿੱਥੋਂ ਆਏ ਹੋ ਇਹ?
ਮੈਂ ਇੱਥੇ ਲੋਕਲ ਫਿਰੋਜ਼ਪੁਰ ਤੋਂ ਆਇਆ ਹਾਂ।
ਅੱਛਾ, ਮਤਲਬ ਕਦੋਂ ਤੋਂ ਆ ਰਹੇ ਹੋ ਸ਼ਰਨੇ ਬਾਈ ਕੋਲ?
ਮੈਨੂੰ ਡੇਢ ਸਾਲ ਹੋ ਗਿਆ ਜੀ।
ਹੂੰ ਹੂੰ ਹੂੰ
ਮੈਂ ਵੈਸੇ ਚੰਡੀਗੜ੍ਹ ਵੀ ਰਹਿਣਾ, ਪਰ ਜੋ ਮਰਜ਼ੀ ਗੱਲ ਏ, ਆ ਕੇ ਇੱਥੋਂ ਜਦੋਂ ਸਤਾਰਾਂ ਜਾਂ ਵੀਹ ਦਿਨ ਦੀ ਕ- ਕਟਾ ਦੀ ਹੈ, ਉਹਨੇ ਦਿਨ ਲੰਘ ਜਾਂਦੇ ਨੇ।
ਹੂੰ। ਠੀਕ ਹੈ, ਠੀਕ ਹੈ। ਬਾਈ, ਚੰਡੀਗੜ੍ਹ ਰਹਿੰਦੇ ਲੋਕ ਚੰਡੀਗੜ੍ਹ ਜਾਂਦੇ ਨੇ ਇਹੋ ਜਿਹੇ ਕੰਮ ਕਰਵਾਉਣ ਵਾਸਤੇ, ਪਰ ਉਹ ਚੰਡੀਗੜ੍ਹ ਤੋਂ ਸਪੈਸ਼ਲ ਫਿਰੋਜ਼ਪੁਰ ਦੇ ਖਾਈ ਵਿੱਚ ਆਉਂਦੇ ਨੇ। ਹੂੰ ਤੇ ਹੋਰ ਤੁਸੀਂ ਦੋਸਤ ਮਿੱਤਰ ਵੀ ਆਉਂਦੇ ਹੋਣੇ ਤੁਹਾਡੇ ਇੱਥੇ?
ਬਿਲਕੁਲ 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 ਆਉਂਦੇ ਆ। ਹੁਣ ਆਹ ਵਿਆਹ ਜਾਣਾ, ਸਪੈਸ਼ਲ ਸੈੱਟ ਕਰਾਉਣ ਆਇਆ ਫਿਰੋਜ਼ਪੁਰੋਂ।
ਚਲੋ ਗੱਲ ਕਰਦੇ ਹਾਂ ਬਾਈ ਸ਼ਰਨੇ ਦੇ ਨਾਲ ਕਿ ਸ਼ਰਨ, ਅਹ, ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਬਾਈ ਜੀ, ਅੱਜ ਕੱਲ ਬੜੇ ਫੇਮਸ ਹੋ ਗਏ ਹੋ, ਸੈਲੀਬ੍ਰਿਟੀ ਬਣ ਚੁੱਕੇ ਹੋ, ਕੀ ਕਹਿਣਾ ਚਾਹੋਗੇ?
ਬਸ ਆ ਭਰਾਵਾਂ ਦਾ, ਮਿੱਤਰਾਂ ਦਾ, ਸਾਰਿਆਂ ਦਾ ਪਿਆਰ ਹੀ ਹੈ ਯਾਰ।
ਠੀਕ ਹੈ, ਮਤਲਬ ਤੁਹਾਡੇ ਨਾਲ ਬੜੇ ਸਾਰੇ ਲੋਕ ਜੁੜੇ ਨੇ ਜਿਹੜੇ ਆਸੇ-ਪਾਸੇ ਦੇ ਏਰੀਏ ਤੇ ਨੇ, ਦੋ ਦੋ ਸੌ ਤਿੰਨ ਤਿੰਨ ਸੌ ਕਿਲੋਮੀਟਰ ਤੋਂ ਲੋਕ ਇੱਥੇ ਆਉਂਦੇ ਆ ਤੁਹਾਡੇ ਕੋਲ ਮੁੱਛਾਂ ਕਰਾਉਣ। ਇਹੋ ਜਿਹੀ ਕੀ ਖਾਸ ਕੁਆਲਿਟੀ ਹੈ ਤੁਹਾਡੀ?
ਬਸ ਜੀ, ਇਹਦਾ ਮਹਾਰਾਜ ਦੀ ਕਿਰਪਾ ਸਤਿਗੁਰ ਦੀ, ਉਹਨੇ ਕਲਾ ਬਖਸ਼ੀ ਏ, ਆਪਾਂ ਕੌਣ ਹੁੰਦੇ ਕਰਨ ਵਾਲੇ।
ਹੂੰ ਅੱਛਾ ਬਾਈ ਜੀ, ਤੁਸੀਂ ਮੈਂ ਪਹਿਲਾਂ ਮਾਈਕ ਤੁਹਾਡੇ ਲਾ ਹੀ ਦਿੰਨਾ ਤੇ ਮੈਨੂੰ ਗੱਲ ਦੱਸੋ ਕਿ ਯਾਰ ਲੋਕ ਕਹਿੰਦੇ ਸ਼ਰਨੇ ਬਾਈ ਕੋਲ ਮੁੱਛ ਕਰਾ ਕੇ ਜਿਹਦੇ ਮਹੀਨਾ ਮਹੀਨਾ ਡਿੱਗਦੀ ਨਹੀਂ, ਕੀ ਚੱਕਰ ਇਹਦਾ?
ਇਹ ਦੇਖੋ ਜੀ, ਇਹ ਕਰੀਮ ਆਪਣੀ ਆਪ ਦੀ ਬਣੀ ਹੋਈ ਵਧੀਆ।
ਅੱਛਾ।
ਕੁਛ ਕਰੀਮ ਤੇ ਆ, ਕੁਛ ਪੁਰਾਣਾ ਕੰਮ ਹੈ ਆਪਣਾ ਕਾਫੀ,
ਹੂੰ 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 ਹੂੰ
ਔਰ ਪੁਰਾਣੇ ਗਾਹਕ ਜੁੜੇ ਹੋਏ ਆ, ਜਿਹਦਾ ਕਰਦੀ ਦਾ ਉਹ ਵਧੀਆ ਹੀ ਹੁੰਦਾ।
ਹੂੰ ਹੂੰ। ਯਾਰ ਮਤਲਬ ਬਾਈ ਸ਼ਰਨੇ, ਮੈਂ ਸੱਚੀ ਦੱਸਾਂ ਕਿ ਮੈਨੂੰ ਅੱਜ ਅਫਸੋਸ ਹੋ ਰਿਹਾ ਹੈ ਮੁੱਛਾਂ ਨਾ ਰੱਖਣ ਦਾ। ਤੁਹਾਡੇ ਕੋਲ ਜਿਹੜੇ ਮੁੰਡੇ ਬੈਠੇ ਆ ਨਾ, ਸਾਰਿਆਂ ਦੇ ਮੁੱਛਾਂ ਰੱਖੀਆਂ ਤੇ ਕੁੰਡੀਆਂ ਰੱਖੀਆਂ ਪਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਅਗਲੀ ਵਾਰ ਆਉਂਗਾ ਤੇ ਮੁੱਛ ਰੱਖ ਕੇ ਆਉਂਗਾ ਤੇ ਕੁੰਡੀ ਕਰਾ ਕੇ ਜਾਊਂਗਾ।
ਨਹੀਂ ਨਹੀਂ, ਰੱਖੀ ਜ਼ਰੂਰ ਤੇ ਹਾਂ, ਸਪੈਸ਼ਲ ਤੇਰੀ ਮੁੱਛ ਬਣਾਵਾਂਗੇ।
ਕੀ ਬਾਤ, ਠੀਕ ਹੈ। ਅੱਛਾ ਬਾਈ ਜੀ, ਕਦੋਂ ਤੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੈ?
ਕੰਮ ਵੀਰੇ ਆਪਾਂ ਸਤਾਨਵੇਂ ਤੋਂ ਕਰਦੇ ਪਏ ਆ।
ਅੱਛਾ, ਇੰਨਾ ਪੁਰਾਣਾ ਕੰਮ ਹੈ ਤੁਹਾਡਾ।
ਹਾਂਜੀ ਹਾਂਜੀ।
ਹੂੰ ਹੂੰ ਹੂੰ। ਪੂਰੇ ਪੰਜਾਬ ਤੋਂ ਜਦੋਂ ਲੋਕ ਆਉਂਦੇ, ਤੁਹਾਨੂੰ ਨਾਲ ਕਨੈਕਟ ਕਿੱਦਾਂ ਕਰਦੇ ਆ, ਕਿੱਦਾਂ ਮਿਲਦੇ ਤੁਹਾਨੂੰ?
ਬਾਈ ਇਸ ਤਰ੍ਹਾਂ ਜਦੋਂ ਦੋ ਦੀ ਕੀਤੀ, ਉਹਨੇ ਚਾਰਾਂ ਨੂੰ ਦੱਸਤਾ, ਚਾਰਾਂ ਤੋਂ ਅੱਠ, ਜਿੱਦਾਂ ਜਿੱਦਾਂ ਹੌਲੀ ਹੌਲੀ ਕੰਮ ਚੱਲੀ ਗਿਆ।
ਹੂੰ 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 ਹੂੰ
ਔਰ ਇੱਕ ਦੂਜੇ ਨਾਲ ਗੱਲਬਾਤ ਕਰਦੇ, ਜਦੋਂ ਕਿਸੇ ਦੀ ਮੁੱਛ ਵਧੀਆ ਬਣੀ ਹੁੰਦੀ ਹੈ, ਉਹ ਪੁੱਛਦਾ ਕਿੱਥੋਂ, ਫਿਰ ਉਹ ਆਪਣਾ ਨਾਮ ਲੈਂਦਾ ਖਾਈ, ਫਿਰ ਉਹਨਾਂ ਕੋਲ ਕੰਟੈਕਟ ਲੈ ਕੇ, ਫੋਨ ਨੰਬਰ ਲੈ ਕੇ, ਫਿਰ ਆਪਣੇ ਨਾਲ ਕਾਲ ਕਰਕੇ ਆ ਜਾਂਦੇ।
ਹੂੰ ਹੂੰ ਹੂੰ। ਉਹ ਬਾਈ ਨੇ ਗਾਣਾ ਗਲਤ ਬਣਾਤਾ ਕਿ ਖੰਨੇ ਤੋਂ ਕਰਾ ਕੇ ਮੁੱਛ ਕੁੰਡੀ ਗੋਰੀਏ, ਉਹ ਖਾਈ ਤੋਂ ਕਹਿਣਾ ਸੀਗਾ, ਹਨਾ?
ਚਲੋ ਜੀ, ਉਹ ਵੀ ਵਧੀਆ ਹੈ, ਉਹਨਾਂ ਦਾ ਆਪਦਾ ਸਿਸਟਮ ਆ, ਆਪਣਾ ਆਪਣਾ।
ਹੂੰ ਹੂੰ। ਅੱਛਾ ਚਲੋ, ਆਪਣੇ ਹੋਰ ਇੱਥੇ ਮੁੰਡੇ ਖੜੇ, ਉਹਨਾਂ ਨਾਲ ਗੱਲ ਕਰਦੇ, ਫਿਰ ਬਾਈ ਨਾਲ ਵੀ ਗੱਲ ਕਰਦੇ ਹੋਰ ਆਪਾਂ। ਚਲੋ ਇੱਥੇ ਅਹ, ਸਾਡੇ ਨਾਲ ਵੀਰ ਹੈਗੇ ਨੇ, ਉਹਨਾਂ ਨੂੰ ਪੁੱਛ ਲੈਂਦੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਬਈ ਮੁੱਛਾਂ ਯੂ ਡਬਲਯੂ ਬਣਾ ਕੇ ਜਾਓਗੇ ਹੈ, ਕਿਆ ਬਾਤ ਹੈ।
ਹਾਂ ਹਾਂ, ਵਧੀਆ।
ਅਹ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਡੇਢ ਦੋ ਸਾਲ ਹੋ ਗਏ ਦੱਸੋ ਤੁਹਾਨੂੰ।
ਅੱਛਾ, ਦੋ ਸਾਲ ਹੋ ਗਏ, ਠੀਕ ਹੈ।
ਡੇਢ ਦੋ ਸਾਲ ਹੋ ਗਏ।
ਹੂੰ ਹੂੰ ਹੂੰ। ਇਹਨਾਂ ਦਾ ਇੰਨਾ ਵਿਸ਼ਵਾਸ ਬਣਿਆ ਲੋਕਾਂ ਦੇ ਵਿੱਚ ਕਿ ਲੋਕ ਦੋ ਦੋ ਸਾਲ ਤੋਂ ਲਗਾਤਾਰ ਆ ਰਹੇ ਨੇ, ਕਿਤੇ ਹੋਰ ਜਾ ਹੀ ਨਹੀਂ ਰਹੇ ਆ। ਕੀ ਨਾਮ ਹੈ ਤੁਹਾਡਾ?
ਲੱਡੂ ਜੀ।
ਲੱਡੂ ਜੀ, ਕਦੋਂ ਤੋਂ ਆ ਰਹੇ ਹੋ ਤੁਸੀਂ ਇੱਥੇ?
ਹੋ ਗਿਆ ਸਾਲ ਕੁ ਜੀ।
ਅੱਛਾ, ਕਿੱਥੋਂ ਹੋ ਤੁਸੀਂ?
ਨੂਰਪੁਰ ਸੇਠਾਂ ਤੋਂ।
ਅੱਛਾ, ਨੂਰਪੁਰ ਸੇਠਾਂ, ਪੂਰਾ ਫਿਰੋਜ਼ਪੁਰ ਸ਼ਹਿਰ ਲੰਘਾ ਕੇ ਆਏ ਹੋ ਤੁਸੀਂ ਇੱਥੇ।
ਹਾਂਜੀ ਹਾਂਜੀ।
ਮਤਲਬ ਇਦਾਂ ਦੀ ਕੀ ਵੈਰਾਈਟੀ ਮਿਲ ਗਈ ਤੁਹਾਨੂੰ ਇੱਥੋਂ?
ਬਹੁਤ ਵਧੀਆ ਕੰਮ ਜੀ ਵੀਰ ਦਾ।
ਹੂੰ ਹੂੰ। ਬਾਈ ਜੀ, ਮੈਂ ਸੁਣਿਆ ਕਿ ਤੁਸੀਂ ਗਾਰੰਟੀ ਵੀ ਦਿੰਦੇ ਹੋ ਯਾਰ ਮਹੀਨੇ ਦੀ।
ਗਰੰਟੀ ਵੀਰੇ ਵੈਸੇ ਹੀ ਮਹੀਨਾ ਦੋ ਮਹੀਨੇ ਕੱਢ ਜਾਂਦੀ ਹੈ।
ਅੱਛਾ,
ਹਾਂ, ਜਦੋਂ ਆਪਾਂ ਮੁੱਛ ਕਰਾਂਗੇ ਵਧੀਆ ਟਾਈਮ ਕੱਢਦੀ ਹੈ।
ਮਤਲਬ ਮੁੱਛ ਖੜੀ ਦੀ ਖੜੀ ਰਹੂਗੀ ਮਹੀਨਾ ਜਾਓ। ਅੱਛਾ, ਉਹਦੀ ਕੇਅਰ ਵੀ ਤਾਂ ਕਰਨੀ ਪੈਂਦੀ ਹੋਏਗੀ।
ਫੇਰ ਵੀਰੇ ਇਸ ਤਰ੍ਹਾਂ ਸ਼ੈਂਪੂ ਕੰਡੀਸ਼ਨਰ ਕਰੋ ਆਪਣਾ ਨਾਰਮਲ, ਉਹਨੂੰ ਚੱਕੋ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਜਦੋਂ ਆਪਣੀ ਮੁੱਛ ਬਣੀ ਹੋਊਗੀ ਟਾਈਮ ਕੱਢੂਗੀ ਕੱਢੂਗੀ।
ਹੂੰ ਹੂੰ। ਬਾਈ ਬਾਈ ਸ਼ਰਨੇ ਦਾ ਨਾਮ ਹੀ ਕਾਫੀ ਆ ਮੁੱਛਾਂ ਦੇ ਫੀਲਡ ਦੇ ਵਿੱਚ। ਅੱਛਾ, ਮੁੱਛਾਂ ਹੀ ਨਹੀਂ ਕਰਦੇ ਇਹ, ਵਾਲ ਵੀ ਕੱਟਦੇ ਆ। ਜੇ ਤੁਸੀਂ ਕਰਲ ਪਵਾਉਣੇ ਆ ਦਾੜੀ ਦੇ ਵਿੱਚ ਤਾਂ ਦਾੜੀ ਦੇ ਕਰਲ ਵੀ ਪਾਉਂਦੇ ਨੇ। ਕਈ ਸਰਦਾਰ ਮੁੰਡੇ ਇੱਥੇ ਮੈਂ ਦੇਖੇ ਆ, ਉਹ ਦਾੜੀ ਦੇ ਕਰਲ ਪਾਉਣ ਹੀ ਆਏ ਹੋਏ ਆ ਸਪੈਸ਼ਲੀ, ਕਿ ਇਕੱਲੀ ਮੁੱਛਾਂ ਦਾ ਕੰਮ ਹੀ ਨਹੀਂ ਕਰਦੇ, ਕਰਲ ਵੀ ਪਾਉਂਦੇ ਆ। ਤੁਹਾਨੂੰ ਕੰਮ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਲਾਂਭਾ ਨਹੀਂ ਆਏਗਾ। ਕਰਾਊਡ ਇੱਥੇ ਫੁੱਲ ਰਹਿੰਦਾ, ਜਦੋਂ ਵੀ ਆਓਗੇ ਤੁਹਾਨੂੰ ਇੰਨਾ ਕਰਾਊਡ ਮਿਲੇਗਾ। ਤੁਸੀਂ ਵੀਡੀਓ ਇੱਕ ਵਾਰੀ ਦੇਖ ਸਕਦੇ ਹੋ, ਪੂਰੀ ਲਾਈਨ ਲੱਗੀ ਹੋਈ ਹੈ, ਬੈਠੇ ਵੀ ਹੋਏ ਨੇ ਤੇ ਲੋਕ ਖੜੇ ਵੀ ਹੋਏ ਨੇ, ਸਾਰੇ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ। ਬਾਈ ਜੀ, ਕਿੰਨਾ ਕੁ ਟਾਈਮ ਤੁਹਾਨੂੰ ਇੰਤਜ਼ਾਰ ਕਰਨਾ ਪਿਆ ਇੱਥੇ?
ਬਸ ਕੋਈ ਟਾਈਮ ਨਹੀਂ, ਆਉਂਦੇ ਹੀ ਕਰੀਮ ਲਾਤੀ ਬਈ ਉਹਨੇ।
ਆਉਂਦਾ ਹੀ ਲਾਤੀ, ਤੇ ਉਸ ਤੋਂ ਬਾਅਦ ਸੁੱਕਣ ਵਾਸਤੇ ਟਾਈਮ ਲੱਗ ਰਹੀ ਹੈ ਕੁਛ?
ਹਾਂਜੀ। ਹਾਂਜੀ, ਅੱਧਾ ਘੰਟਾ ਲੱਗਦਾ।
ਅੱਛਾ ਬਾਈ ਜੀ ਸਾਡੇ ਨਾਲ ਬਾਈ ਜੀ ਹੈਗੇ। ਬਾਈ ਜੀ, ਤੁਸੀਂ ਵੀ ਇੱਥੇ ਕੰਮ ਕਰਦੇ ਹੋ, ਤੁਸੀਂ ਦੋਨੋਂ ਭਰਾ, ਤੁਹਾਨੂੰ ਕਿੱਦਾਂ ਦਾ ਲੱਗਦਾ ਲੋਕਾਂ ਦੇ ਨਾਲ ਮਿਲ ਕੇ? ਲੋਕ ਦੂਰੋਂ ਦੂਰੋਂ ਆਉਂਦੇ ਨੇ ਤੁਹਾਡੇ ਕੋਲ ਕੰਮ ਕਰਾਉਣ ਵਾਸਤੇ।
ਬਹੁਤ ਵਧੀਆ ਲੱਗਦਾ ਜੀ, ਭਰਾ ਖੁਸ਼ ਹੋ ਕੇ ਜਾਂਦੇ ਮੁੱਛਾਂ ਕਰਾ ਕੇ।
ਹੂੰ ਹੂੰ ਹੂੰ। ਜਿੱਦਾਂ ਕਿ ਦੇਖ ਸਕਦੇ ਹੋ ਤੁਸੀਂ ਵੀਡੀਓ ਦੇਖ ਲਓ ਕਿ ਲੋਕ ਇੱਥੇ ਬੈਠੇ ਹੋਏ ਨੇ, ਮੁੰਡੇ ਬੈਠੇ ਹੋਏ ਨੇ, ਵੱਡੀ ਉਮਰ ਦੇ ਵੀ, ਛੋਟੀ ਉਮਰ ਦੇ ਵੀ ਨੇ, ਸਾਰੇ ਇੱਥੋਂ ਮੁੱਛਾਂ ਕੁੰਡੀਆਂ ਕਰਾਉਣ ਹੀ ਆਏ ਜੀ। ਪ੍ਰੋਡਕਟ ਤੁਸੀਂ ਕਿਹੜੇ ਯੂਜ਼ ਕਰਦੇ ਹੋ? ਨਾਮ ਤਾਂ ਚਲੋ ਸ਼ਾਇਦ ਨਹੀਂ ਦੱਸਣਾ ਤੁਸੀਂ।
ਇਹ ਆ ਆ ਇਹ ਆਪਣੇ ਆਪ ਦੇ ਹੀ ਹੁੰਦੇ ਵੀਰੇ, ਆਪ ਹੀ ਤਿਆਰ ਕਰਾਈ ਦੇ।
ਅੱਛਾ, ਆਪ ਹੀ ਤਿਆਰ ਕਰਦੇ ਹੋ। ਮਤਲਬ ਪੰਜਾਬ 'ਚ ਮੇਰੇ ਹਿਸਾਬ ਨਾਲ ਪਹਿਲੀ ਇਹ ਸ਼ਾਪ ਹੋਏਗੀ ਜਿਹੜੇ ਆਪਣੇ ਪ੍ਰੋਡਕਟ ਖੁਦ ਤਿਆਰ ਕਰਦੇ ਆ, ਕਿਤੋਂ ਬਾਹਰੋਂ ਨਹੀਂ ਲੈਂਦੇ।
ਹਾਂਜੀ ਹਾਂਜੀ, ਆਪਾਂ ਆਪ ਖੁਦ ਕਰੀ ਦੇ ਤਿਆਰ।
ਹੂੰ ਬਾਈ ਜੀ, ਕਿੱਥੋਂ ਤੁਸੀਂ?
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ। ਹਾਂਜੀ ਹਾਂਜੀ
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਹਾਂਜੀ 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 ਹਾਂਜੀ।
ਫਿਰੋਜ਼ਪੁਰ ਤੋਂ। ਖਿਲਚੀਆਂ। ਖਿਲਚੀਆਂ ਤੋਂ ਜੀ।
ਓਕੇ ਜੀ।
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ।
ਮੁਕਤਸਰ ਤੋਂ ਜੀ।
ਮੁਕਤਸਰ ਤੋਂ। ਹਾਂ, ਮਮਦੋਟ।
ਮਮਦੋਟ। ਹਾਂਜੀ ਬਾਈ, ਮਮਦੋਟ ਤੋਂ ਜੀ।
ਮਮਦੋਟ ਤੋਂ।
ਮੁਕਤਸਰ।
ਮੁਕਤਸਰ ਤੋਂ। ਹਾਂਜੀ ਬਾਈ ਜੀ।
ਫਰੀਦਕੋਟ ਤੋਂ ਜੀ।
ਅੱਛਾ ਯਾਰ, ਤੁਸੀਂ ਇੱਥੇ ਆਉਂਦੇ ਹੋ ਸ਼ਰਨੇ ਦੇ ਕੋਲ ਮੁੱਛਾਂ ਕਰਾਉਣ ਵਾਸਤੇ, ਕੀ ਖਾਸੀਅਤ ਹੈ ਸ਼ਰਨੇ ਦੀ?
ਬਹੁਤ ਵਧੀਆ ਕਰਦੇ ਭਾਜੀ ਮੁੱਛਾਂ।
ਵਧੀਆ ਬੰਦਾ ਸ਼ਰਨ।
ਹਾਂਜੀ ਹਾਂ, ਬਹੁਤ ਵਧੀਆ ਜੀ।
ਠੀਕ ਹੈ। ਅੱਛਾ ਯਾਰ, ਫਿਰੋਜ਼ਪੁਰ ਦੇ ਵਿੱਚ ਖਾਈ ਦੇ ਵਿੱਚ ਹੋਰ ਬੜੇ ਸਾਰੇ ਹੈਗੇ ਨੇ ਮੁੱਛਾਂ ਕਰਨ ਵਾਲੇ ਬੰਦੇ, ਤੇ ਤੁਸੀਂ ਇੱਥੇ ਕਿਉਂ ਨਾ ਆਜੋ ਪੁੱਛ ਲੈਂਦੇ, ਕਿਉਂ ਆਉਂਦੇ ਹੋ ਇੱਥੇ?
ਕੰਮ ਵਧੀਆ ਕਰਦੇ ਆ, ਵਧੀਆ ਪਿਆਰ ਬਣਿਆ ਹੋਇਆ, ਬੰਦੇ ਚੰਗੇ ਨੇ।
ਅੱਛਾ, ਠੀਕ ਹੈ ਠੀਕ ਹੈ। ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਇੱਥੇ?
ਹਾਂ, ਮੈਨੂੰ ਹੋ ਗਏ ਦੋ ਸਾਲ ਹੋ ਗਏ।
ਅੱਛਾ, ਦੋ ਸਾਲ ਹੋ ਗਏ ਇੱਥੇ ਆਉਂਦੇ। ਮਤਲਬ ਲੋਕਾਂ ਦਾ ਇੰਨਾ ਵਿਸ਼ਵਾਸ ਬਣਿਆ ਹੋਇਆ ਕਿ ਲੋਕ ਇੱਥੇ ਹੀ ਆਉਂਦੇ, ਕਿਸੇ ਹੋਰ ਕੋਲ ਜਾਣਾ ਪਸੰਦ ਹੀ ਨਹੀਂ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ।
ਹਰਜਿੰਦਰ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ?
ਸਾਨੂੰ ਹੋ ਗਿਆ ਜੀ ਸਾਲ।
ਅੱਛਾ, ਇੱਕ ਸਾਲ ਹੋ ਗਿਆ।
ਹਾਂਜੀ, ਬਹੁਤ ਵਧੀਆ ਜੀ।
ਬੰਦਾ ਕਿੱਦਾਂ ਦਾ ਸ਼ਰਨ? ਸਿਰਾ ਕੁਆਲਿਟੀ ਕਰਦੇ ਆ।
ਠੀਕ ਹੈ, ਆਪ ਕੰਮ ਕਰਦਾ ਕਿ ਬੰਦਿਆਂ ਤੋਂ ਕਰਾ ਦਿੰਦਾ?
ਆਪ ਹੀ ਕਰਦਾ ਜੀ।
ਅੱਛਾ, ਆਪ ਕੰਮ ਕਰਦੇ। ਮਤਲਬ ਕਈ ਹੁੰਦੇ ਨਾ ਕਿ ਯਾਰ ਆਪ ਬਾਊ ਬਣ ਕੇ ਖੜ ਜਾਂਦੇ ਆ, ਕੰਮ ਨਹੀਂ ਕਰਦੇ ਆ, ਠੀਕ ਹੈ। ਪਰ ਇੱਥੇ ਬਾਈ ਸ਼ਰਨਾ ਖੁਦ ਕੰਮ ਕਰਦਾ। ਤੁਸੀਂ ਦੇਖ ਸਕਦੇ ਹੋ ਬਾਈ ਸ਼ਰਨ ਨੂੰ ਕੰਮ ਕਰਦੇ ਹੋਏ, ਆਪਣੇ ਹੱਥੀਂ ਕੰਮ ਕਰਦੇ ਆ, ਕਿਸੇ ਦੇ ਡਿਪੈਂਡ ਨਹੀਂ ਆ ਕਿ ਮੇਰੇ ਬੰਦੇ ਕੰਮ ਕਰਨਗੇ ਤਾਂ ਹੀ ਹੋਏਗਾ। ਜੀ ਕਿੱਥੋਂ ਤੁਸੀਂ?
ਫਰੀਦਕੋਟ ਤੋਂ ਜੀ।
ਇੰਨੀ ਦੂਰੋਂ ਆਏ ਹੋ ਸਪੈਸ਼ਲ ਮੁੱਛਾਂ ਕਰਾਉਣ ਵਾਸਤੇ?
ਹਾਂਜੀ ਹਾਂਜੀ।
ਮਤਲਬ ਇੰਨਾ ਕੀ ਪਸੰਦ ਆ ਗਿਆ ਯਾਰ ਸ਼ਰਨ ਦਾ?
ਨਹੀਂ ਜੀ, ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਜੀ, ਮੁੱਛ ਦੀ ਬਹੁਤ ਵਧੀਆ।
ਕੁਆਲਿਟੀ ਵਧੀਆ, ਮਤਲਬ ਮੁੱਛ ਡਬਲਯੂ ਵਰਗੀ ਕਰ ਦਿੰਦੇ ਆ, ਠੀਕ ਹੈ। ਜਿੱਦਾਂ ਗਾਣੇ ਤੁਸੀਂ ਸੁਣਦੇ ਹੋ, ਤੁਸੀਂ ਮੁੱਛ ਆਪ ਹੀ ਦੇਖ ਸਕਦੇ ਹੋ ਕਿੰਨੀ ਵਧੀਆ ਮੁੱਛ ਕੁੰਡੀ ਕੀਤੀ ਹੋਈ ਹੈ। ਬਾਈ ਜੀ ਪੂਰਾ ਰਸ਼ ਪਿਆ ਹੋਇਆ, ਪੂਰਾ ਗਾਹ ਪਿਆ ਹੋਇਆ, ਸਾਰੇ ਇੱਥੇ ਕੰਮ ਕਰਾ ਰਹੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕਾਂ ਨੂੰ ਪਤਾ ਚੱਲ ਸਕੇ ਤੇ ਉਹ ਆਪਣਾ ਕੰਮ ਇੱਥੇ ਆ ਕੇ ਕਰਵਾ ਸਕਣ। ਪੇਜ ਨੂੰ ਫੋਲੋ ਜ਼ਰੂਰ ਕਰ ਦੇਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ। ਬਾਈ ਜੀ ਐਡਰੈਸ ਕੀ ਹੈ ਇੱਥੋਂ ਦਾ?
ਇਹ ਜੀ ਖਾਈ ਫੇਮੇ ਕੀ, ਜ਼ਿਲ੍ਹਾ Ferozepur, Fazilka Ferozepur ਰੋਡ ਤੇ ਆਪਣਾ ਪਿੰਡ ਖਾਈ ਫੇਮੇ ਕੀ ਜੀ।
ਹੂੰ ਹੂੰ ਬਾਈ ਸ਼ਰਨ ਦੀ ਦੁਕਾਨ ਦੇ ਬਾਹਰ ਗੱਡੀਆਂ ਦਾ ਕਾਫਲਾ ਏਦਾਂ ਹੀ ਖੜਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਗੱਡੀਆਂ ਖੜੀਆਂ ਹੋਈਆਂ ਨੇ, ਕਿੰਨੇ ਜ਼ਿਆਦਾ ਮੋਟਰ ਬਾਈਕਸ ਖੜੇ ਹੋਏ ਨੇ। ਇਹਨਾਂ ਦੀ ਦੁਕਾਨ ਦੇ ਬਾਹਰ ਲੋਕ ਗੱਡੀਆਂ 'ਚ ਬੈਠ ਕੇ ਵੀ ਇੰਤਜ਼ਾਰ ਕਰਦੇ ਨੇ ਤੇ ਅੰਦਰ ਬੈਠ ਕੇ ਵੀ ਇੰਤਜ਼ਾਰ ਕਰਦੇ ਨੇ ਆਪਣੀ ਵਾਰੀ ਦਾ। ਬਾਈ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ।
ਅਵਤਾਰ ਜੀ ਕਿੱਥੋਂ ਆਏ ਹੋ ਤੁਸੀਂ?
ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈਕ ਲਾਉਂਦੇ ਨੂੰ?
ਮੈਨੂੰ ਘੱਟੋ ਘੱਟ ਦਸ ਸਾਲ ਹੋ ਗਏ ਜੀ।
ਬਾਈ ਜੀ ਖਾਈ ਦੇ ਵਿੱਚ ਘੱਟੋ ਘੱਟ ਵੀਹ ਹੋਰ ਹੋਣੇ ਬੰਦੇ ਮੁੱਛਾਂ ਦਾੜੀ ਵਾਲੇ।
ਆਪਾਂ ਨੂੰ ਤਾਂ ਪਤਾ ਨਹੀਂ ਬਾਈ, ਇਹਦਾ ਹੀ ਪਤਾ ਬਸ।
ਦੇਖਿਆ, ਆਹ ਹੁੰਦਾ ਟਰਸਟ, ਆਹ ਹੁੰਦਾ ਜਿਹੜੀ ਕਿ ਜਿਹਨੂੰ ਕਹਿੰਦੇ ਆ ਕਿ ਬਸ ਇੱਕੋ ਬੰਦਾ ਜਾਣਦਾ ਮੈਨੂੰ ਤੇ ਮੈਂ ਉੱਤੇ ਹੀ ਕਰਾਉਣਾ ਹੈ। ਅੱਛਾ ਬਾਈ ਜੀ ਤੁਹਾਨੂੰ ਦਸ ਸਾਲ ਹੋ ਗਏ, ਕੀ ਖਾਸ ਲੱਗਿਆ ਬਾਈ ਚ?
ਹਾਂ ਵੀਰੇ, ਬਸ ਦਾੜੀ ਕਰਲੀ ਕਰਾ ਕੇ ਇਹਨਾਂ ਤੋਂ ਜਾਈਦੀ, ਕਾਫੀ ਟਾਈਮ ਕੱਢ ਜਾਂਦੀ।
ਹੂੰ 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 ਹੂੰ
ਹੋਰ ਕਿਸੇ ਤੋਂ ਜੇ ਕਰਵਾਈ, ਵੈਸੇ ਤਾਂ ਕਦੀ ਕਰਵਾਈ ਨਹੀਂ, ਜੇ ਕਿਸੇ ਤੋਂ ਕਰਵਾ ਲਈ ਤੇ ਉਹ ਘੱਟ ਟਾਈਮ ਕੱਢਦੀ।
ਹੂੰ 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 ਮਤਲਬ ਆਹ ਚੀਜ਼ ਹੁੰਦੀ ਆ ਕੁਆਲਿਟੀ ਦੀ, ਤਰੀਕੇ ਨਾਲ ਕੰਮ ਕੀਤੇ ਦੀ, ਕੰਮ ਵਧੀਆ ਤਰੀਕੇ ਨਾਲ ਕੀਤਾ ਹੋਏ ਤਾਂ ਉਹ ਕਾਫੀ ਟਾਈਮ ਕੱਢ ਜਾਂਦਾ। ਇੱਕ ਵਾਰ ਆਓ ਤਾਂ ਤੁਹਾਡੇ ਮਹੀਨਾ ਦੋ ਮਹੀਨਾ ਆਰਾਮ ਨਾਲ ਕੱਢ ਸਕਦੀਆਂ ਨੇ ਮੁੱਛਾਂ ਤੇ ਦਾੜੀ। ਕਰਲ ਪੈਣੇ ਸ਼ੁਰੂ ਹੋ ਚੁੱਕੇ, ਦੇਖ ਸਕਦੇ ਬਾਈ ਨੇ ਕਿੰਨੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਚੁੰਡੀਆਂ ਜਿਹੀ ਲਾ ਕੇ ਵਧੀਆ ਤਰੀਕੇ ਨਾਲ ਕਰ ਰਹੇ ਆ। ਬਾਈ ਜੀ ਕੀ ਕਹਿੰਦੇ ਆ ਇਹਨਾਂ ਚੁੰਡੀਆਂ ਨੂੰ, ਕੀ ਦੱਸੋਗੇ ਇਹਦੇ ਬਾਰੇ?
ਇਹ ਵੀਰੇ ਦਾੜੀ ਕਰ ਲੇਗਾ, ਕੋਈ ਇਹਨੂੰ ਕੁੰਡਲ ਵੀ ਕਹਿ ਦਿੰਦਾ, ਕੋਈ ਵਾਲ ਘੁੰਗਰਾਲੇ ਵੀ, ਪਰ ਇਸ ਟਾਈਮ ਹੁਣ ਜਿਹੜਾ ਟ੍ਰੈਂਡ ਉਹ ਕਰਲਿੰਗ ਕਹਿੰਦੇ ਨੇ।
ਅੱਛਾ ਜੀ। ਹੂੰ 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 ਅੱਛਾ, ਇਹਨੂੰ ਕਰਲੀ ਕਹਿੰਦੇ ਆ, ਠੀਕ ਹੈ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਦਾੜੀ ਨੂੰ ਕਰਲ ਪਾਏ ਜਾ ਰਹੇ ਆ। ਬਾਈ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਸੇਮ।
ਤਰਸੇਮ ਜੀ ਕੀ ਕਰਵਾ ਰਹੇ ਹੋ ਤੁਸੀਂ ਅੱਜ ਇੱਥੇ?
ਦਾੜੀ ਕਰ ਲੱਗੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਦਾੜੀ ਕਰਲ ਕਰਵਾਉਂਦੇ ਨੂੰ?
ਮੈਂ ਤਾਂ ਪਹਿਲੀ ਵਾਰੀ ਆਇਆ ਜੀ।
ਅੱਛਾ, ਪਹਿਲੀ ਵਾਰ ਆਏ ਹੋ। ਸੁਣਿਆ ਕਿੱਥੇ ਸੀ ਇਹਨਾਂ ਬਾਰੇ?
ਤੇ ਸਾਡਾ ਮੁੰਡਾ ਆਉਂਦਾ ਅੱਗੇ ਪਹਿਲਾਂ ਹੀ।
ਅੱਛਾ, ਮਤਲਬ ਤੁਹਾਡਾ ਮੁੰਡਾ ਆਉਂਦਾ ਸੀ, ਉਹਨਾਂ ਨੇ ਦੱਸਿਆ ਕਿ ਆ ਕੇ ਤੁਸੀਂ ਇੱਥੇ ਕਰਾਓ ਤੇ ਵਧੀਆ ਤਰੀਕੇ ਨਾਲ ਕਰ ਦਿੰਦੇ ਆ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਦੇਖਿਆ ਕਿ ਇੱਥੇ ਛੋਟੇ ਤੋਂ ਛੋਟੇ ਉਮਰ ਦੇ ਬੱਚੇ ਜਾਂ ਫਿਰ ਜਿਨ੍ਹਾਂ ਦੀ ਦਾੜੀ ਫੁੱਟ ਰਹੀ ਹੈ ਤੇ ਜਿਹੜੇ ਵੱਡੀ ਉਮਰ ਦੇ ਬੰਦੇ ਆ ਉਹ ਵੀ ਇੱਥੇ ਆ ਕੇ ਕੰਮ ਕਰਾਉਂਦੇ ਆ। ਉਹਨਾਂ ਨੂੰ ਵਿਸ਼ਵਾਸ ਹੈ ਬਾਈ ਉਹਨਾਂ ਦੇ ਕੰਮ ਤੇ, ਬਾਈ ਉਹਨਾਂ ਦੀ ਕਾਰੀਗਰੀ ਤੇ। ਆਜੋ ਇੱਕ ਹੋਰ ਮੁੰਡਾ ਦਿਖਾਉਂਦੇ ਆ। ਇਹ ਕੋਈ ਹੋਰ ਮੁੰਡਾ ਨਹੀਂ ਹੈ, ਇਹ ਬਾਈ ਦਾ ਖੁਦ ਦਾ ਬੇਟਾ ਹੈ। ਲੱਗਦਾ ਨਹੀਂ ਹੋਣਾ, ਦੋਨੋਂ ਭਰਾ ਲੱਗਦੇ ਆ, ਛੋਟੇ ਵੱਡੇ ਭਰਾ, ਠੀਕ ਹੈ। ਕੀ ਨਾਮ ਹੈ ਬਾਈ ਜੀ?
ਬਾਈ ਗਗਨ।
ਗਗਨ, ਕਿੰਨਾ ਟਾਈਮ ਹੋਇਆ ਆਹ ਕੰਮ ਕਰਦਿਆਂ ਨੂੰ?
ਮੈਨੂੰ ਇੱਥੇ ਆਇਆ ਨੂੰ ਬਸ ਸਾਲ ਕੁ ਹੋਇਆ, ਪਹਿਲਾਂ ਸਟੱਡੀ ਕਰਦਾ ਸਾਂ ਤੇ ਹੁਣ ਬਸ ਇੱਥੇ ਹੀ ਬਸ ਕੰਮ ਕਰੀਦਾ ਵਾ।
ਹੂੰ ਪੂਰੇ ਕਾਰੀਗਰ ਬਣ ਚੁੱਕੇ ਹੋ ਤੁਹਾਡੇ, ਕਿਉਂਕਿ ਅਹ, ਪਿਤਾ ਦਾ ਕੰਮ ਹੈ, ਉਹਦੇ ਨਾਲ ਨਾਲ ਤੁਸੀਂ ਹੋਰ ਪਹਿਲਾਂ ਵੀ ਦੇਖਦੇ ਰਹੇ ਹੋਵੋਗੇ ਇਦਾਂ ਦੀ ਚੀਜ਼ਾਂ ਅਹ, ਕੰਮ ਹੁੰਦੇ ਨੂੰ।
ਹਾਂਜੀ ਹਾਂਜੀ, ਪਹਿਲਾਂ ਵੀ ਜਦੋਂ ਸਕੂਲ ਜਾਈਦਾ ਸੀ, ਸਕੂਲੋਂ ਆਣ ਕੇ ਫਿਰ ਇੱਥੇ ਹੀ ਹੋਈਦਾ ਸੀਗਾ ਤੇ ਹੁਣ ਫਿਰ ਸਕੂਲ ਸਾਰੀ ਦਿਹਾੜੀ ਫਿਰ ਇੱਥੇ।
ਹੂੰ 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 ਹੂੰ। ਮਤਲਬ ਐ ਨਾ ਸੋਚ ਲਿਓ ਮੁੰਡੇ ਨੂੰ ਥੋੜਾ ਟਾਈਮ ਹੋਇਆ ਕੰਮ ਕਰਦਿਆਂ ਨੂੰ, ਜਦੋਂ ਤੋਂ ਜੰਮਿਆ ਬਸ ਇਹੀ ਕੰਮ ਦੇਖਦਾ, ਸੁਣਦਾ ਤੇ ਕਰਦਾ ਆ।
ਹਾਂਜੀ।
ਆਫੀਸ਼ੀਅਲੀ ਕੰਮ ਕਰਨਾ ਹੋਣੀ ਸ਼ੁਰੂ ਕੀਤਾ ਹੈ। ਤੇ ਬਾਈ ਜੀ ਜਿਹੜੀ ਕਲਾ ਤੁਸੀਂ ਦੇਖ ਸਕਦੇ ਹੋ, ਕਿੰਨੇ ਵਧੀਆ ਤਰੀਕੇ ਨਾਲ ਕਰਲ ਪੈ ਰਹੇ ਨੇ, ਕਿੰਨੇ ਵਧੀਆ ਕਲਿੱਪਸ ਲਗਾ ਕੇ ਉਹਨੂੰ ਸੈੱਟ ਕੀਤਾ ਜਾ ਰਿਹਾ।